ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸਬਜ਼ੀ ਮੰਡੀ ਸੁਨਾਮ ਰੋਜ਼ ਦੀ ਤਰ੍ਹਾਂ। ਤੇ ਪਹਿਲਾਂ ਸਭ ਤੋਂ ਦੱਸ ਦਈਏ, ਜਿਹੜੇ ਦੋਸਤੋ ਪਿਆਜ਼ ਖਰੀਦਣ ਦੇ ਚਾਹਵਾਨ ਨੇ, ਅੱਜ ਪਿਆਜ਼ ਖਰੀਦ ਸਕਦੇ ਨੇ। ਪੰਜ ਤੋਂ ਸੱਤ ਰੁਪਏ ਅੱਜ ਪਿਆਜ਼ ਦੇ ਰੇਟ ਵਿੱਚ ਕਮੀ ਆਈ ਹੈਗੀ। ਤੇ ਜਿਹੜੇ ਦੋਸਤ ਆਪਣੇ ਪੇਜ ਤੇ ਨਵੇਂ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲੈਣ। ਅਗਰ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚੱਲਦੇ ਹਾਂ ਆਪਾਂ ਮੰਡੀ ਦੇ ਵਿੱਚ, ਚਲੋ ਦਿੰਨੇ ਹਾਂ ਗੇੜਾ ਅੱਗੇ ਜਾ ਕੇ ਕੀ ਕੀ ਰੇਟ ਨੇ, ਤੁਹਾਨੂੰ ਕੱਲੇ ਕੱਲੇ ਸਬਜ਼ੀ ਦੇ ਰੇਟ ਬਾਰੇ ਜਾਣਕਾਰੀ ਦੇਵਾਂਗੇ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਾਹਮਣੇ ਵੀਰ ਜੋ ਚੌਲਾ ਪਾ ਰਿਹਾ, ਉਹਦਾ ਰੇਟ ਪੱਚੀ ਰੁਪਏ ਪ੍ਰਤੀ ਕਿਲੋ ਆ। ਜਾਣੀ ਕਿ ਜਿਹੜਾ ਉਰਲੇ ਪਾਸੇ ਪਿਆ ਚੋਲਾ, ਇਹ ਥੋੜ੍ਹਾ ਜਿਹਾ ਮੋਟਾ ਗਾ, ਇਹਦਾ ਵੀਹ ਰੁਪਏ ਪ੍ਰਤੀ ਕਿਲੋ ਰੇਟ ਆ। ਇਹ ਰੇਟ ਨੈਟ ਰੇਟ ਆ ਜੀ। ਆ ਗਏ ਹੁਣ ਆਪਾਂ ਜੀ ਸ਼ਿਮਲਾ ਮਿਰਚ ਕੋਲ। ਸ਼ਿਮਲਾ ਮਿਰਚ ਦਾ ਰੇਟ ਆ ਜਿਹੜਾ ਤੀਹ ਰੁਪਏ ਤੋਂ ਪੱਚੀ ਰੁਪਏ ਤੋਂ ਤੀਹ ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ ਜੀ। ਜਿਹੜੇ ਪਿਆਜ਼ ਦੇ ਰੇਟ ਨੇ ਦੋਸਤੋ, ਤੁਹਾਨੂੰ ਦੱਸ ਦਈਏ, ਜਿਹੜੇ ਇੱਧਰ ਆ ਬਾਈ ਢੂਹੀ ਲਾਈ ਪਿਆ ਗੱਟਿਆਂ ਦੇ ਨਾਲ, ਇਹ ਮੋਟਾ ਗੰਢਾ ਨਾਸਕ ਵਾਲਾ, ਇਹਦਾ ਰੇਟ ਅੱਜ ਸਤਾਈ ਰੁਪਏ ਕਿਲੋ ਆ ਜੀ। ਤੇ ਜਿਹੜਾ ਇੱਧਰਲੀ ਦੂਜੀ ਸਾਈਡ ਉਹ ਲਾਲ ਜਿਹਾ ਜ਼ਿਆਦਾ ਫਿੱਕਾ ਜਿਹਾ ਗੱਟਾ ਦਿਸ ਰਿਹਾ, ਬਾਈ ਖੜਾ ਇੱਧਰ, ਇਹਦਾ ਰੇਟ ਤੇਈ ਰੁਪਏ ਪ੍ਰਤੀ ਕਿਲੋ ਆ ਜੀ। ਭਾਰੀ ਕਮੀ ਦੇਖੀ ਗਈ ਆ ਅੱਜ ਪਿਆਜ਼ ਦੇ ਰੇਟ ਦੇ ਵਿੱਚ। ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂਗੇ। ਜਿਹੜੀ ਆ ਗਾਜਰ ਪਈ ਦੇਖ ਰਹੇ ਹੋ ਜੀ, ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ ਗਾਜਰ। ਤੇ ਸ਼ਿਮਲਾ ਮਿਰਚ ਉਹ ਸਾਈਡ ਤੇ ਪਈ ਆ, ਸੇਮ ਰੇਟ ਆ। ਤੇ ਬੈਂਗਣੀ ਦਾ ਰੇਟ ਆ ਜਿਹੜਾ ਗੋਲ ਪਈ ਆ, ਇਹਦਾ ਰੇਟ ਵੀਹ ਰੁਪਏ ਪ੍ਰਤੀ ਕਿਲੋ, ਅਠਾਰਾਂ ਤੋਂ ਵੀਹ ਰੁਪਏ ਚੱਲ ਰਿਹਾ ਜੀ। ਉਹ ਉੱਧਰ ਅਠਾਰਾਂ ਰੁਪਏ ਸੀ ਤੇ ਇੱਥੇ ਵੀਹ ਰੁਪਏ। ਕਰੇਲੇ ਦਾ ਰੇਟ ਜੀ ਤੀਹ ਰੁਪਏ ਪ੍ਰਤੀ ਕਿਲੋ ਚੱਲ ਰਿਹਾ ਗਾ। ਅੱਗੇ ਵੀ ਆਪਾਂ ਪਤਾ ਕਰਾਂਗੇ ਕੀ ਕੀ ਰੇਟ ਚੱਲ ਰਿਹਾ। ਜਿਹੜਾ ਕਿ ਕੱਦੂ ਦਾ ਰੇਟ ਆ ਦੋਸਤੋ, ਕਿਤੇ ਤੀਹ ਰੁਪਏ ਪ੍ਰਤੀ ਕਿਲੋ ਆ ਤੇ ਜਾਂ ਚਾਲੀ, ਚਾਲੀ ਤੋਂ ਪੰਤਾਲੀ ਵੀ ਵਿਕ ਰਿਹਾ ਜੀ। ਜਿਹੜੀ ਚਲਾਈ ਆਹ ਸਾਗ ਵੇਖ ਰਹੇ ਹੋ, ਪਾਲਕ ਦੀ ਗੁੱਸੀ ਪ੍ਰਤੀ ਵੀਹ ਰੁਪਏ। ਜਿਹੜੀ ਆ ਚਲਾਈ ਪਈ ਆ ਗੱਟਿਆਂ ਦੇ ਉੱਪਰ, ਇਹਦਾ ਪੱਚੀ ਰੁਪਏ ਪ੍ਰਤੀ ਗੁੱਸੀ ਦਾ ਰੇਟ ਆ ਜੀ। ਅੱਗੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਹੋਰ ਕੀ ਕੀ ਰੇਟ ਤੁਹਾਨੂੰ ਦੱਸੀਏ ਕਿਹੜੇ ਰਹਿ ਗਏ। ਸ਼ਿਮਲਾ ਮਿਰਚ ਇਹ ਵੀ ਸੇਮ ਉਹੀ ਰੇਟ ਆ, ਬਾਈ ਤੋਂ ਪਤਾ ਕੀਤਾ ਸੀਗਾ, ਪੱਚੀ ਤੋਂ ਤੀਹ ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ ਜੀ। ਸਾਰੀ ਮੰਡੀ ਦੇ ਵਿੱਚ ਪਤਾ ਕਰਿਆ ਜੀ। ਕੱਦੂ ਦੇ ਨਾਲ ਪਿਆ ਟਿੰਡਾ, ਟਿੰਡੇ ਦਾ ਰੇਟ ਵੀ ਪੱਚੀ ਰੁਪਏ ਪ੍ਰਤੀ ਕਿਲੋ ਹੈ ਜੀ। ਤੇ ਜਿਹੜਾ ਆਹ ਕੱਦੂ ਦਾ ਰੇਟ ਬੋਲ ਰਿਹਾ ਬਾਈ ਪੰਤਾਲੀ ਰੁਪਏ ਕਿਲੋ। ਤੇ ਨਾਲ ਭਿੰਡੀ ਪਈ ਆ ਜਿਹੜੀ, ਉਹ ਵੀ ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ।
ਤੇ ਤੁਹਾਨੂੰ ਦੱਸ ਦਈਏ ਹੋਰ ਅੱਗੇ ਜੋ ਟਮਾਟਰ ਦੇਖ ਰਹੇ ਹੋ, ਟਮਾਟਰ ਦੇ ਰੇਟ ਬਾਰੇ ਹਲੇ ਆਪਾਂ ਪਤਾ ਨਹੀਂ ਕੀਤਾ, ਪਤਾ ਕਰਕੇ ਦੱਸਦੇ ਹਾਂ। ਉਹ ਗੋਭੀ ਪਈ ਸੀ, ਗੋਭੀ ਦਾ ਜਾਣੀ ਕਿ ਪੈਂਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਆ ਵਧੀਆ ਗੋਭੀ। ਜਿਹੜਾ ਆ ਦੇਸੀ ਖੀਰਾ ਪਿਆ ਮਿੱਤਰੋ, ਇਹਦਾ ਰੇਟ ਅਠਾਰਾਂ ਤੋਂ ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈਗਾ। ਤੇ ਅੱਗੇ ਤੁਹਾਨੂੰ ਦੱਸ ਦਈਏ, ਚੱਲਦੇ ਹਾਂ ਹੋਰ ਕੁਛ ਦੇਖਦੇ ਹਾਂ ਤੇ ਜਾਣਕਾਰੀ ਦਿੰਦੇ ਰਹਾਂਗੇ, ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਇੱਧਰ ਫੇਰ ਆ ਗਏ ਆਪਾਂ, ਇੱਧਰ ਵੀ ਬਾਈ ਕੋਲ ਤੋਰੀ ਪਈ ਸੀ। ਤੋਰੀ ਦਾ ਰੇਟ ਪ੍ਰਤੀ ਕਿਲੋ ਪੱਚੀ ਰੁਪਏ ਨੈਟ ਵਿਕ ਰਹੀ ਹੈ ਜੀ ਤੋਰੀ। ਇਹ ਟਮਾਟਰ ਪਏ ਨੇ ਜੋ ਇੱਥੇ ਬਾਈ ਦੇ ਰਿਹਾ ਦਸ ਰੁਪਏ ਕਿਲੋ, ਤੇ ਲੱਗਦਾ ਥੋੜ੍ਹਾ ਜਿਹਾ ਰੇਟ ਵੱਧ ਲਾ ਰਿਹਾ ਹੈਗਾ। ਅੱਗੇ ਆਪਾਂ ਹੋਰ ਪਤਾ ਕਰਾਂਗੇ ਟਮਾਟਰ ਦੇ ਰੇਟ ਬਾਰੇ ਜੀ। ਇੱਧਰ ਆ ਗਏ ਤਾਂ ਬਾਈ ਟਮਾਟਰ ਰੇਟ ਲਾ ਰਿਹਾ ਜੋ ਅੱਠ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਲਾ ਰਿਹਾ, ਜਾਣੀ ਕਿ ਨੈਟ ਰੇਟ ਆ ਜੀ। ਭਿੰਡੀ ਦਾ ਉਹੀ ਪੱਚੀ ਰੁਪਏ ਰੇਟ ਚੱਲ ਰਿਹਾ ਜੀ, ਜਿੱਥੇ ਆਪਾਂ ਵੀ ਪਤਾ ਕੀਤਾ ਸੀਗਾ। ਹਾਂਜੀ, ਪੱਚੀ ਰੁਪਏ ਕਿਲੋ ਜੀ ਭਿੰਡੀ। ਤੇ ਅੱਗੇ ਆਪਾਂ ਚੱਲਦੇ ਹਾਂ, ਤੁਹਾਨੂੰ ਸਾਰੇ ਰੇਟ ਬਾਰੇ ਜਾਣਕਾਰੀ ਦਿੰਦੇ ਹਾਂ ਕੀ ਕੀ ਪਿਆ। ਚਾਈਨੀਜ਼ ਖੀਰਾ, ਹਾਂ ਪਹਿਲਾਂ ਆ ਗਿਆ ਜੀ ਪੇਠਾ। ਪੇਠੇ ਦਾ ਰੇਟ ਬਾਰਾਂ ਰੁਪਏ ਤੋਂ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਤੇ ਵਧੀਆ ਮੋਟਾ ਪੇਠਾ ਗਾ ਤੇ ਇਹ ਨੈਟ ਰੇਟ ਆ ਜੀ। ਆਹ ਗੋਭੀ ਆ ਜੀ ਹਿਮਾਚਲ ਵਾਲੀ, ਚਿੱਟੀ ਗੋਭੀ ਦਾ ਰੇਟ ਆ ਜਿਹੜਾ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਗੋਭੀ ਬਹੁਤ ਵਧੀਆ ਜੀ, ਚਿੱਟੀ ਚੀਨੀ ਗੋਭੀ ਹੈ ਜੀ। ਬਾਕੀ ਰੇਟ ਨੇ ਜਿਹੜੇ ਕੁਆਲਿਟੀ ਅਨੁਸਾਰ ਹੁੰਦੇ ਨੇ ਜੀ। ਇੱਧਰ ਬਾਈ ਕੋਲੇ ਆ ਗਏ ਟਮਾਟਰ ਦਾ ਰੇਟ ਇੱਥੇ ਜਾਣੀ ਕਿ ਆਪਾਂ ਨੂੰ ਦੋ ਰੁਪਏ ਪ੍ਰਤੀ ਕਿਲੋ ਮਗਰ ਘੱਟ ਪੈ ਰਿਹਾ ਜੀ। ਇਹ ਵਿਕ ਰਿਹਾ ਅੱਠ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਟਮਾਟਰ ਜੀ। ਤੇ ਆਹ ਪਿਆ ਦਵਾਣਾ, ਤੇ ਇਹਦਾ ਰੇਟ ਪਿਆ ਮੂਹਰਲੇ ਲਿਫਾਫਿਆਂ ਦੇ ਵਿੱਚ ਆ ਜੋ ਨੌ ਰੁਪਏ ਕਿਲੋ ਜੀ। ਖੀਰਾ ਇਹ ਦੇਸੀ ਆ, ਇਹ ਵੀ ਅਠਾਰਾਂ ਰੁਪਏ ਕਿਲੋ ਜੀ। ਕੱਦੂ ਇੱਥੇ ਵੀਰ ਲਾ ਰਿਹਾ ਹੈਗਾ ਜਿਹੜਾ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਇਹ ਕੱਦੂ। ਤੇ ਇੱਧਰ ਵੀ ਬਾਈ ਨੇ ਰੇਟ ਇਹੀ ਦੱਸਿਆ ਜੀ। ਇਹ ਵੀ ਚਲਾਈ ਪਾਲਕ ਦਾ ਰੇਟ ਵੀਹ ਰੁਪਏ ਪ੍ਰਤੀ ਗੁੱਸੀ ਆ ਜੀ। ਚਲੋ ਅੱਗੇ ਜਿਹੜੇ ਵੀਰ ਹੋਰ ਆਪਣਾ ਰੇਟ ਪੁੱਛਣਾ ਚਾਹੁੰਦੇ ਆ ਉਹ ਕਮੈਂਟ ਕਰਕੇ ਪੁੱਛ।